ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸੋ ਕਹਾਣੀ ਲੈ ਕੇ ਹਾਜ਼ਰ ਹਾਂ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਕਹਾਣੀ ਦਾ। ਇੱਕ ਜੱਗਾ ਹੁੰਦਾ ਹੈ ਪਿੰਡ ਦੇ ਵਿੱਚ, ਉਹ ਕਿਸੇ ਦੇ ਨਾਲ ਰਲਿਆ ਹੁੰਦਾ ਹੈ, ਮਤਲਬ ਸੀਰੀ ਰਲਿਆ ਹੁੰਦਾ ਹੈ। ਤਾਂ ਉਹਦੇ ਘਰੇ ਪੰਜ ਧੀਆਂ ਹੁੰਦੀਆਂ ਨੇ। ਗਰੀਬੀ ਦਾਵੇ, ਧੀਆਂ ਵੀ ਜਿਵੇਂ ਕਹਿੰਦੇ ਨੇ ਧੀਆਂ ਨੂੰ ਤਾਂ ਨਿੱਤ ਵਾਰ ਆਉਂਦਾ ਹੈ, ਤਾਂ ਉਹ ਵੀ ਦਿਨੋਂ ਦਿਨ ਐਂ ਲੱਗਦਾ ਵੀ ਰੋਜ਼ ਗਿੱਠ ਵੱਧ ਜਾਂਦੀਆਂ ਨੇ। ਤਾਂ ਜਵਾਨ ਹੋ ਗਈਆਂ ਧੀਆਂ। ਉਹ ਕਹਿਣ ਲੱਗਿਆ ਪੰਜ ਸੱਤ ਬੰਦਿਆਂ ਨੂੰ, ਕਹਿੰਦਾ ਵੀ ਭਾਈ ਮੇਰੀ ਧੀ ਵਾਸਤੇ ਕੋਈ ਮੁੰਡਾ ਦੱਸੋ। ਆਪਾਂ ਕਹਿੰਦੇ ਹੀ ਹੁੰਦੇ ਹਾਂ। ਹੁਣ ਜਿਨ੍ਹਾਂ ਦੇ ਰਲਿਆ ਹੁੰਦਾ ਉਹ ਕੰਮ ਕਰਦਾ ਜਿੱਥੇ, ਉਹ ਜੱਗੇ ਨੂੰ ਇੱਕ ਮੁੰਡੇ ਦੀ ਦੱਸ ਪਾਉਂਦੇ ਨੇ ਵੱਡੀ ਧੀ ਚਰਨੋਂ ਵਾਸਤੇ। ਜਦੋਂ ਉਹ ਦੇਖਦੇ ਨੇ, ਚੱਲ ਉਹਨਾਂ ਦੇ ਪਸੰਦ ਆ ਜਾਂਦੀ ਹੈ ਗੱਲਬਾਤ ਦੋਹਾਂ ਧਿਰਾਂ ਦੇ, ਉਹ ਚਰਨੋਂ ਦਾ ਵਿਆਹ ਕਰ ਦਿੰਦੇ ਨੇ। ਹੁਣ ਖੁਸ਼ੀਆਂ ਹੁੰਦੀਆਂ ਨੇ ਵੀ ਚੱਲ ਇੱਕ ਧੀ ਦਾ ਤੋਰਾ ਤੁਰਿਆ, ਜੇ ਇੱਕ ਤੁਰੀ ਤਾਂ ਮਗਰ ਦੂਜੀਆਂ ਦਾ ਵੀ ਐਂ ਬਣ ਜੂਗਾ। ਜਿਹਾ ਜਿਹਾ ਗਰੀਬੀ ਦਾਵੇ ਸੀ, ਉਹਨਾਂ ਨੇ ਆਪਦਾ ਪੂਰਾ ਜ਼ੋਰ ਲਾ ਕੇ ਜਾਣੀ ਵਿਆਹ ਕੀਤਾ ਵੀ ਕਿਉਂ ਪਹਿਲਾ ਵਿਆਹ ਸੀ ਤੇ ਚਲੋ ਜਿਵੇਂ ਹੋਇਆ ਵਿਆਹ ਉਹਨਾਂ ਨੇ ਕਰਤਾ। ਤਾਂ ਸਾਲ ਕੁ ਬਾਅਦ ਚਰਨੋਂ ਦੇ ਇੱਕ ਧੀ ਜਨਮ ਲੈ ਲੈਂਦੀ ਹੈ। ਹੁਣ ਉਹਦੀ ਜਦੋਂ ਧੀ 3 ਕੁ ਮਹੀਨਿਆਂ ਦੀ ਹੁੰਦੀ ਹੈ ਤਾਂ ਉਹਦੇ ਘਰ ਵਾਲੇ ਦੀ ਅਚਾਨਕ ਮੌਤ ਹੋ ਜਾਂਦੀ ਹੈ। ਸਮਝ ਨਹੀਂ ਆਈ ਉਹਨਾਂ ਨੂੰ ਵੀ ਇਹਨੂੰ ਹੋ ਕੀ ਗਿਆ, ਪਰ ਲੋਕ ਕਹਿਣ ਲੱਗੇ, ਉਹ ਖੇਤ ਚੋਂ ਡਿੱਗਿਆ ਹੋਇਆ ਮਿਲਿਆ ਸੀ। ਲੋਕ ਕਹਿੰਦੇ ਵੀ ਇਹ ਸਪਰੇਅ ਕਰ ਰਿਹਾ ਸੀ ਅੱਜ, ਵੀ ਇਹਨੂੰ ਸਪਰੇਅ ਚੜ੍ਹੀ ਹੈ। ਚਲੋ ਜੀ, ਜਿਵੇਂ ਵੀ ਮੁੱਕਿਆ, ਚਰਨੋਂ ਦਾ ਤਾਂ ਹੁਣ ਸਾਰਾ ਕੁਛ ਹੀ ਗੁੰਮ ਗਿਆ ਵਿਚਾਰੀ ਦਾ। ਉਹ ਹੁਣ ਉਹਦੀ ਸੱਸ ਨਣਦ ਉਹਨੂੰ ਮਿਹਣੇ ਮਾਰਦੀਆਂ ਨੇ, ਕਹਿੰਦੀ ਤੂੰ ਪਤਾ ਨਹੀਂ ਕਹੀ ਜਿਹੀ ਆਈ ਐ, ਸਾਡਾ ਪੁੱਤ ਖਾ ਲਿਆ, ਸਾਡੇ ਇਕੱਲਾ ਹੀ ਪੁੱਤ। ਆਹ ਤੇਰੀ ਧੀ ਕਹੀ ਜਿਹੀ ਜੰਮੀ ਐ ਤੈਂ, ਇਹਨੇ 3 ਮਹੀਨਿਆਂ ਦੀ ਨੇ ਆਪਦਾ ਪਿਓ ਖਾ ਲਿਆ। ਤੇ ਤੂੰ ਹੁਣ, ਅਸੀਂ ਤਾਂ ਤੈਨੂੰ ਇੱਥੇ ਰਹਿਣ ਨਹੀਂ ਦੇਣਾ, ਆਪਦੇ ਪੇਕੀਂ ਵਗ ਜਾ।
ਤਾਂ ਜਦੋਂ ਭੋਗ ਪੈਂਦਾ, ਭੋਗ ਵਾਲੇ ਦਿਨ ਕਹਿਣ ਲੱਗੇ ਵੀ ਆਪਦੀ ਧੀ ਨੂੰ ਤੁਸੀਂ ਲੈ ਜਾਓ। ਤਾਂ ਉਹ ਚਰਨੋਂ ਦਾ ਬਾਪ ਜੱਗਾ ਕਹਿਣ ਲੱਗਿਆ ਵੀ ਤੁਸੀਂ ਐਂ ਨਾ ਕਰੋ, ਵੀ ਅਸੀਂ ਵਿਆਹ ਕੇ ਤੋਰੀ ਆ, ਤੁਹਾਡੇ ਪੁੱਤ ਨਾਲ ਵਿਆਹੀ ਆ, ਤੁਹਾਡੀ ਪੋਤੀ ਆ ਇਹਦੇ ਗੋਦੀ 'ਚ, ਵੀ ਤੁਸੀਂ ਚੱਲ ਤੁਹਾਡੇ ਘਰੇ ਹੈ ਨਹੀਂ ਪੁੱਤ, ਤੁਸੀਂ ਕੋਈ ਰਿਸ਼ਤੇਦਾਰੀ 'ਚ ਦੇਖ ਲਓ ਮੁੰਡਾ। ਤਾਂ ਉਹਦੀ ਸੱਸ ਕਹਿਣ ਲੱਗੀ ਵੀ ਸਾਡਾ ਤਾਂ ਮਰਵਾ ਲਿਆ ਅਸੀਂ ਇਹਦੇ ਨਾਲ ਵਿਆਹ ਕੇ, ਇਹ ਤਾਂ ਕੜਮੀ ਐ, ਅਸੀਂ ਲੋਕਾਂ ਦੇ ਪੁੱਤ ਵੀ ਮਰਵਾ ਲਈਏ ਇਹ ਤੋਂ। ਚਲੋ ਜੀ, ਜਦੋਂ ਕਹਿਣ ਲੱਗੇ, ਪੁੱਠਾ ਸਿੱਧਾ ਬੋਲਣ ਲੱਗੇ, ਤਾਂ ਉਹਦੇ ਮਾਂ ਪਿਓ ਚਰਨੋਂ ਨੂੰ ਘਰੇ ਲਿਆਏ। ਨਾਲ ਲਿਆਏ ਹੋਏ ਹੁਣ ਲੰਘ ਗਏ 2 ਕੁ ਸਾਲ। ਸਾਰਾ ਟੱਬਰ ਦੁਖੀ ਹੈ, ਦੁਖੀ ਤਾਂ ਹੋਣਾ ਹੀ ਤੀ, ਗਰੀਬੀ ਦਾ ਵੇ ਮਸਾਂ ਵਿਆਹ ਕਰਿਆ ਸੀ। ਤਾਂ ਫੇਰ ਉਹਨਾਂ ਨੂੰ ਕੋਈ ਮੁੰਡੇ ਦੀ ਦੱਸ ਪੈਂਦੀ ਹੈ ਵੀ ਤੁਸੀਂ ਮੁੰਡਾ ਰਿਸ਼ਤਾ ਮੰਗਦਾ ਉਹ ਨਾਲੇ ਤੁਹਾਡੀ ਕੁੜੀ ਨੂੰ, ਹੁਣ ਉਹਦੀ ਕੁੜੀ 2.25 ਸਾਲ ਦੀ ਹੋ ਗਈ ਸੀ, ਵੀ ਨਾਲੇ ਉਹ ਕਹਿੰਦੇ ਨੇ ਅਸੀਂ ਕੁੜੀ ਨੂੰ ਓਟ ਲਾਂਗੇ। ਤਾਂ ਚਰਨੋਂ ਬਹੁਤ ਕਹਿੰਦੀ ਹੈ ਵੀ ਬਾਪੂ ਤੂੰ ਮੈਨੂੰ ਵਿਆਹ ਨਾ, ਮੈਂ ਤਾਂ ਇੱਥੇ ਹੀ ਰੋਟੀ ਕੰਮ ਕਰਕੇ ਹੀ ਖਾਣੀ ਹੈ, ਇੱਥੇ ਕਰ ਖਾ ਲੂੰਗੀ, ਨਾਲੇ ਮੇਰੀ ਧੀ ਦਾ ਪਤਾ ਨਹੀਂ ਕੋਈ ਕਿਸੇ ਦੀ ਕੀ ਲੱਗਦੀ ਹੈ ਇਹ। ਉਹ ਕਹਿੰਦਾ ਵੀ ਨਹੀਂ ਧੀਏ, ਵੀ ਉਹ ਕਹਿੰਦੇ ਨੇ ਵੀ ਅਸੀਂ ਤੇਰੀ ਕੁੜੀ ਨੂੰ ਵੀ ਓਟਾਂਗੇ ਨਾਲ। ਤਾਂ ਹੁਣ ਚਰਨੋਂ ਦੀ ਇੱਕ ਨਹੀਂ ਚੱਲਦੀ, ਉਹ ਫੇਰ ਵਿਆਹ ਦਿੰਦੇ ਨੇ ਉਹਨੂੰ। ਜਦੋਂ ਉਹਦੇ ਫੇਰੇ ਹੁੰਦੇ ਨੇ ਤਾਂ ਚਰਨੋਂ ਦੇਖਦੀ ਹੈ ਵੀ ਇਹਦੇ ਨਾਲ ਮੈਨੂੰ ਵਿਆਹ ਰਹੇ ਨੇ, ਵੀ ਮੈਂ ਤਾਂ ਸੋਚਿਆ ਇਹਦਾ ਮੁੰਡਾ ਹੋਊ ਕੋਈ, ਵੀ ਮੇਰੇ ਨਾਲ ਤਾਂ ਬੁੜਾ ਫੇਰੇ ਲੈ ਰਿਹਾ। ਕਿਉਂਕਿ ਉਹ 5, 7, 10 ਸਾਲ ਨਹੀਂ, ਘੱਟੋ ਘੱਟ 20-25 ਸਾਲ ਉਹ ਤੋਂ ਵੱਡਾ ਹੁੰਦਾ, 20-22 ਸਾਲ। ਤਾਂ ਚਰਨੋਂ ਹੁਣ ਫੇਰਿਆਂ 'ਤੇ ਕੀ ਕਹੇ, ਉਹ ਚੁੱਪ ਕਰਕੇ ਵਿਚਾਰੀ ਵਿਆਹ ਕਰਾ ਕੇ ਵਗ ਜਾਂਦੀ ਹੈ। ਤਾਂ ਹੁਣ ਉਹ ਜਿਹੜਾ ਬੰਦਾ ਹੁੰਦਾ, ਜਿਹੜਾ ਕਹਿੰਦਾ ਉਹਨੇ ਕੁੜੀ ਵੀ ਤਾਂ ਹੀ ਓਟ ਲਈ, ਉਹ ਹੈ ਨਸ਼ੇੜੀ ਬੰਦਾ, ਸਿਰੇ ਦਾ ਨਸ਼ਾ ਕਰਦਾ, ਘਰੋਂ ਹਰੇਕ ਚੀਜ਼ ਚੱਕ ਕੇ ਵੇਚਦਾ ਉਹ। ਤਾਂ ਹੁਣ ਉਹ ਵਿਚਾਰੀ ਹੋਰ ਵੀ ਉੱਥੇ ਸੰਸਿਆਂ 'ਚ ਪੈ ਗਈ ਚਰਨੋਂ। ਹੁਣ ਉਹ ਰੋਂਦੀ ਆ ਦਿਨ ਰਾਤ ਵੀ ਮੈਂ ਆਹ ਕੀ ਹੋ ਗਿਆ, ਕਿਉਂ ਕਰਾ ਲਿਆ ਮੈਂ, ਇੱਦੂ ਤਾਂ ਆਪਦੀ ਧੀ ਨੂੰ ਲੈ ਕੇ ਮੈਂ ਮਰੇ ਜਾਂਦੀ ਕਿਧਰੇ, ਵੀ ਮੈਂ ਤਾਂ ਆਪਦੀ ਜੂਨ ਹੋਰ ਵੀ ਦੁੱਖਾਂ 'ਚ ਪਾ ਲਈ। ਚਲੋ ਜੀ, ਫੇਰ ਉੱਥੇ ਉਹਦਾ ਡੇਢ ਕੁ ਸਾਲ ਹੀ ਉੱਥੇ ਲੰਘਦਾ ਵਿਚਾਰੀ ਦਾ। ਉਹ ਭਾਈ ਉਹਦੇ ਘਰ ਵਾਲਾ ਜ਼ਿਆਦੇ ਨਸ਼ਾ ਕਰਕੇ ਉਹ ਵੀ ਮੁੱਕ ਜਾਂਦਾ, ਓਵਰਡੋਜ਼ ਲੈ ਜਾਂਦਾ। ਉਹ ਬੁੜ੍ਹਾ ਤਾਂ ਹੁੰਦਾ ਵੈਸੇ ਹੀ, ਉਹ ਵੀ ਮੁੱਕ ਜਾਂਦਾ, ਉਹਦੇ ਮਗਰ ਕੁਛ ਨਹੀਂ ਹੁੰਦਾ, ਉਹ ਇਕੱਲਾ ਹੀ ਹੁੰਦਾ। ਤਾਂ ਹੁਣ ਫੇਰ ਉਹਨੇ ਸੋਚਿਆ ਵੀ ਇੱਥੇ ਮੈਂ ਕੀ ਕਰੂੰਗੀ, ਆਪਦੇ ਮਾਂ ਪਿਓ ਕੋਲ ਵਗ ਜਾਂਦੀ ਹਾਂ। ਉਹ ਫੇਰ ਪੇਕੀਂ ਆ ਬੈਠੀ। ਤਾਂ ਹੁਣ ਜਦੋਂ ਪੇਕੀਂ ਆ ਬੈਠੀ ਤਾਂ ਉੱਥੇ ਹੁਣ ਨਾਲੇ ਤਾਂ ਉਹਦੇ ਮਾਂ ਪਿਓ ਨੂੰ ਬੁਰੀ ਲੱਗਦੀ ਹੈ ਉਹ, ਨਾਲੇ ਉਹਦੀਆਂ ਭੈਣਾਂ ਨੂੰ ਬੁਰੀ ਲੱਗਦੀ ਹੈ। ਉਹਦੀਆਂ ਭੈਣਾਂ ਉਹਨੂੰ ਬੁਲਾਉਣੋਂ ਹੀ ਹਟ ਗਈਆਂ, ਬੋਲਦੀਆਂ ਹੀ ਨਹੀਂ ਆਪਦੀ ਭੈਣ ਨਾਲ, ਨਾ ਉਹਦੀ ਧੀ ਨੂੰ ਬੁਲਾਉਂਦੀਆਂ ਨੇ। ਹੁਣ ਧੀ ਉਹਦੀ 4 ਸਾਲ ਦੀ ਹੋਣ ਵਾਲੀ ਹੋ ਗਈ। ਤਾਂ ਜਾਣੀ ਉਹ ਉਹਦੇ 'ਤੇ ਪੂਰਾ ਲੱਗਦੀਆਂ ਨੇ ਭੈਣਾਂ ਵੀ ਇਹਦਾ ਕਰਿਆ, ਓਨੇ 'ਚ ਤਾਂ ਸਾਡੇ ਦੋ ਦੇ ਹੋਰ ਵਿਆਹ ਹੋ ਜਾਂਦੇ ਜਿੰਨਾ ਇਹਦੇ ਵਿਆਹ 'ਤੇ ਲੱਗ ਗਿਆ। ਹੁਣ ਉਹਦੇ ਕਿਹੜਾ ਵੱਸ ਦੀ ਗੱਲ ਹੈ ਚਰਨੋਂ ਦੇ। ਤਾਂ ਉਹ ਭਾਈ ਉਹਨੂੰ ਕੋਈ ਨਹੀਂ ਬੁਲਾਉਂਦੀਆਂ, ਉਹਨੂੰ ਐਂ ਵੀ ਨਹੀਂ ਕਹਿੰਦੇ ਵੀ ਤੂੰ ਲੈ ਫੜ, ਟਾਈਮ 'ਤੇ ਰੋਟੀ ਪੱਕ ਗਈ, ਤੂੰ ਰੋਟੀ ਖਾ ਲੈ। ਉਹ ਚੁੱਪ ਕਰੀ ਵਿਚਾਰੀ ਦੁਖੀ ਮਨ ਨਾਲ। ਕਦੇ ਉਹ ਸੋਚਦੀ ਹੈ ਵੀ ਜੇ ਆਪਦੀ ਧੀ ਨੂੰ ਲੈ ਕੇ ਮੈਂ ਮਰ ਜਾਂ, ਜੇ ਮੈਂ ਨਹਿਰ 'ਚ ਛਾਲ ਮਾਰਦਾਂ, ਉਹ ਇਹੋ ਜਿਹਾ ਕੁਛ ਸੋਚਦੀ ਰਹਿੰਦੀ ਹੈ ਵਿਚਾਰੀ। ਤਾਂ ਹੁਣ ਕਹਿੰਦੀ ਆਪਦੀ ਮਾਂ ਨੂੰ ਵੀ ਦੇਖ ਮਾਂ, ਵੀ ਜੋ ਵੀ ਹੈ ਮੇਰੀ ਕਿਸਮਤ 'ਚ, ਵੀ ਹੁਣ ਨਾ ਮੈਨੂੰ ਕਿਤੇ ਭੇਜਿਓ, ਤੁਸੀਂ ਤਾਂ ਮੇਰੀ ਬਲੀ ਦਿੰਦੇ ਹੋ, ਹੁਣ ਨਾ ਮੈਨੂੰ ਕਹਿੰਦੀ ਕਿਧਰੇ ਤੋਰਿਓ। ਤਾਂ ਮਾਂ ਵੀ ਪਿਓ ਵੀ ਉਹਨੂੰ ਕਹਿਣ ਲੱਗੇ ਵੀ ਦੇਖ ਚਰਨੋ, ਹੁਣ ਤਾਂ ਤੂੰ ਸਾਨੂੰ ਵੀ ਐਂ ਲੱਗਦਾ ਹੈ ਵੀ ਤੂੰ ਬੋਝ ਹੈ ਸਾਡੇ 'ਤੇ। ਪਹਿਲਾਂ ਤਾਂ ਲੋਕ ਹੀ ਕਹਿੰਦੇ ਤੇ ਵੀ ਤੂੰ ਬੋਝ ਹੈ ਸਾਡੇ 'ਤੇ, ਪਰ ਹੁਣ ਤਾਂ ਸਾਨੂੰ ਵੀ ਲੱਗਦਾ। ਕਿਉਂ, ਉਹ ਵੀ ਘਰੋਂ ਗਰੀਬ ਤਾਂ ਹੁੰਦੇ ਨੇ, ਪਰ ਹੁਣ ਧੀ ਥੋੜ੍ਹੋ ਘਰੋਂ ਕੱਢੀ ਜਾਂਦੀ ਹੈ, ਚਾਹੇ ਗਰੀਬ ਨੇ ਚਾਹੇ ਕੁਛ ਵੀ ਆ। ਤਾਂ ਲੋਕ ਵੀ ਬਹੁਤ ਕਹਿੰਦੇ ਨੇ ਵੀ ਤੁਸੀਂ ਕੋਈ ਇਹਦਾ ਕੋਈ ਪੰਡਤ ਤੋਂ ਪੁੱਛ ਪੱਛ ਕਰ ਲਓ ਵੀ ਕਿਧਰੇ ਇਹਦਾ ਕੋਈ ਮੰਗਲੀਕ ਮੰਗਲੂਕ ਨਾ ਹੋਵੇ ਕੁੜੀ, ਕੋਈ ਕੁਛ ਕਰਨਾ ਹੁੰਦਾ ਚੱਕ ਧਰ ਕਰ ਦਿਓ। ਪੁੱਠੇ ਕੰਮਾਂ 'ਚ ਪਾ ਦਿੰਦੇ ਨੇ ਲੋਕ ਵੀ ਵਹਿਮਾਂ 'ਚ ਉਹਨਾਂ ਨੂੰ। ਚਲੋ ਉੱਧਰ ਵੀ ਉਹ ਪੈਸਾ ਖਰਾਬ ਕਰਦੇ ਨੇ। ਚਰਨੋਂ ਬਹੁਤ ਕਹਿੰਦੀ ਆ ਵੀ ਤੁਸੀਂ ਨਾ ਪੈਸੇ ਖਰਾਬ ਕਰੋ, ਹੁਣ ਜਿਹੜਾ ਕੁਛ ਮੇਰੀ ਕਿਸਮਤ 'ਚ ਆ ਉਹੀ ਬਣੂਗਾ। ਚਲੋ ਜੀ, ਇੰਨੇ ਕੀ ਹੁੰਦਾ, ਫੇਰ ਉਹਨਾਂ ਨੂੰ ਕੋਈ ਦੱਸ ਪੈ ਜਾਂਦੀ ਹੈ ਮੁੰਡੇ ਦੀ। ਤਾਂ ਹੁਣ ਉਹਦੀ ਚਰਨੋਂ ਦੀ ਜਿਹੜੀ ਕੁੜੀ ਹੁੰਦੀ ਹੈ, ਉਹ 7 ਸਾਲ ਦੀ ਹੋ ਜਾਂਦੀ ਹੈ। 3 ਕੁ ਸਾਲ ਬਾਅਦ ਉਹ ਉਵੇਂ ਘਰ 'ਚ ਲੜਾਈਆਂ ਪੜ੍ਹਾਈਆਂ, ਉਹਦੇ ਕਰਕੇ ਇੰਨੇ ਜਿਹੜਾ ਜੀ ਉਹ ਫਿਰ ਉਹ ਸੋਚਦੀ ਹੈ ਵੀ ਮਾਂ, ਤੁਸੀਂ ਮੈਨੂੰ ਨਾ ਵਿਆਹੋ। ਪਰ ਮਾਂ ਬਾਪ ਉਹਨੂੰ ਇੱਕ ਪਾਸੇ ਲੈ ਜਾਂਦੇ ਨੇ, ਦੂਜੇ ਪਾਸੇ ਕਮਰੇ 'ਚ ਬਿਠਾ ਕੇ ਇਕੱਲੀ ਨੂੰ ਕਹਿੰਦੇ ਨੇ, ਹੱਥ ਬੰਨ੍ਹਦੇ ਨੇ। ਮਾਂ ਕਹਿੰਦੀ, ਮੈਂ ਤੇਰੇ ਪੈਰਾਂ 'ਚ ਚੁੰਨੀ ਧਰਦੀ ਹਾਂ ਧੀਏ, ਵਗ ਜਾ ਤੂੰ ਇੱਥੋਂ, ਤੇਰੇ ਕਰਕੇ ਸਾਡੀਆਂ ਦੂਜੀਆਂ ਕੁੜੀਆਂ ਦਾ ਵੀ ਰਿਸ਼ਤਾ ਨਹੀਂ ਹੁੰਦਾ। ਅਗਲਾ ਕਹਿ ਦਿੰਦਾ ਵੀ ਤੁਹਾਡੀ ਤਾਂ ਪਹਿਲਾਂ ਹੀ ਘਰੇ ਬੈਠੀ ਹੈ, ਨਾਲ ਇੱਕ ਧੀ ਨੂੰ ਲਈ ਬੈਠੀ ਹੈ। ਤਾਂ ਹੁਣ ਚਰਨੋਂ ਦੁਖੀ ਤਾਂ ਬਹੁਤ ਹੁੰਦੀ ਹੈ ਵਿਚਾਰੀ। ਅਤੇ ਉਹ ਭਾਈ ਜਦੋਂ ਤੀਜੇ ਵਾਰ ਫੇਰ ਉਹਨੂੰ ਦੱਸ ਪੈਂਦੀ ਹੈ ਉਹਦੇ ਬਾਪ ਨੂੰ, ਤਾਂ ਉਹ ਕਹਿਣ ਲੱਗੇ ਵੀ ਮੰਗ ਦਿੰਦੇ ਹਾਂ ਵੀ ਪਰ ਅਸੀਂ ਵਿਆਹ 6 ਮਹੀਨੇ ਠਹਿਰ ਕੇ ਕਰਾਂਗੇ। ਉਹਨਾਂ ਦੇ ਮਨ ਨੂੰ ਐਂ ਹੋ ਗਿਆ ਵੀ ਪਤਾ ਨਹੀਂ ਉਹਦੀ ਵਿਆਹ ਕੇ ਮੰਗ ਕੇ ਵਿਆਹ ਦਿੰਦੇ ਹਾਂ, ਵੀ ਪਤਾ ਨਹੀਂ ਕੋਈ ਐਂ ਨਜ਼ਰ ਲੱਗ ਜਾਂਦੀ ਹੈ ਸਾਡੇ ਤਾਂ, ਵੀ ਗਰੀਬੀ ਦਾ ਵੀ ਵਿਆਹੁੰਦੇ ਹਾਂ। ਚਲੋ ਪਿੰਡਾਂ ਵਾਲਿਆਂ ਨੂੰ ਹੁੰਦੀਆਂ ਨੇ ਥੋੜ੍ਹੀਆਂ ਜਿਹੀਆਂ ਇਹ ਗੱਲਾਂ ਦਾ। ਤਾਂ ਹੁਣ ਉਹ ਤੀਜੇ ਥਾਵੇਂ ਜਦੋਂ ਮੰਗਦੇ ਨੇ ਇਹਨੂੰ, ਮੰਗ ਕੇ 6 ਮਹੀਨੇ ਰੱਖਦੇ ਨੇ ਕੁੜੀ ਨੂੰ, ਪਰ ਉਹ 6 ਮਹੀਨੇ ਹੋਣ ਤੋਂ ਪਹਿਲਾਂ ਹੀ ਉਹ ਮੰਗੇ ਹੋਏ ਦੀ ਵੀ ਮੌਤ ਹੋ ਜਾਂਦੀ ਹੈ, ਉਹਦਾ ਕੋਈ ਐਕਸੀਡੈਂਟ ਹੋ ਜਾਂਦਾ ਹੈ। ਫੇਰ ਉਹਨਾਂ ਦੇ ਘਰੇ ਉਹੀ ਕਜੀਆ ਕਲੇਸ਼ ਹੋ ਜਾਂਦਾ ਹੈ ਵੀ ਹਲੇ ਤਾਂ ਵਿਆਹੀ ਵੀ ਨਹੀਂ ਤੀ ਤੂੰ ਤਾਂ, ਇਹ ਤਾਂ ਪਹਿਲਾਂ ਹੀ ਤੀਜਾ ਵੀ ਮੁੱਕ ਗਿਆ। ਉਹ ਹੁਣ ਬਹੁਤ ਜ਼ੋਰ ਲਾਉਂਦੇ ਆ ਵੀ ਹਾੜੇ ਬਾਪੂ, ਮੈਨੂੰ ਹੁਣ ਨਾ ਤੁਸੀਂ ਬਲੀ ਦੀ ਬੱਕਰੀ ਦਿਓ, ਬਲੀ ਦਿਓ ਮੈਨੂੰ, ਵੀ ਮੈਂ ਕਿਤੇ ਨਹੀਂ ਜਾਣਾ, ਵੀ ਤੁਸੀਂ ਦੇਖ ਹੀ ਰਹੇ ਹੋ, ਨਾਲੇ ਮੇਰੇ 'ਤੇ ਪੈਸੇ ਲਾਉਂਦੇ ਹੋ, ਨਾਲੇ ਤੁਹਾਨੂੰ ਮੇਰੀ ਕਿਸਮਤ ਤਾਂ ਦਿਸ ਹੀ ਰਹੀ ਹੈ, ਵੀ ਜੇ ਮੈਂ ਔਖੀ ਕੱਟਣੀ ਹੈ ਮੈਂ ਇੱਥੇ ਹੀ ਕੱਟ ਲੂੰ ਤੁਹਾਡੇ ਸਾਹਮਣੇ। ਚਲੋ ਜੀ, ਫੇਰ ਉਹਦੇ ਹੋਰ ਲੰਘਦਾ ਟਾਈਮ, ਹੁਣ ਉਹਦੀ ਕੁੜੀ ਵੀ 10 ਸਾਲ ਦੀ ਹੋ ਜਾਂਦੀ ਹੈ। ਤਾਂ ਉਹਦੀਆਂ ਦੋ ਭੈਣਾਂ ਨੂੰ ਇੱਕੋ ਹੀ ਘਰੋਂ ਰਿਸ਼ਤਾ ਆਉਂਦਾ, ਦੂਜੀਆਂ ਦੋ ਭੈਣਾਂ ਨੂੰ। ਤਾਂ ਉਹ ਜਦੋਂ ਰਿਸ਼ਤਾ ਆਉਂਦਾ, ਉਹਨਾਂ ਨੂੰ ਪਤਾ ਲੱਗਦਾ ਵੀ ਵੱਡੀ ਕੁੜੀ ਦੀ ਗੋਦੀ ਕੁੜੀ ਆ 10 ਸਾਲ ਦੀ, ਇਹ ਤਾਂ ਬੈਠੀ ਆ ਉਰੇ, ਵੀ ਇਹਦੇ ਤਾਂ ਤਿੰਨ ਵਾਰ ਹੋ ਗਿਆ, ਤਿੰਨੇ ਮੁੱਕ ਗਏ। ਭਾਈ ਉਹ ਵੀ ਇਹ ਗੱਲ ਦਾ ਮਿਹਣਾ ਦੇ ਕੇ ਜਵਾਬ ਦੇ ਦਿੰਦੇ ਨੇ ਵੀ ਅਸੀਂ ਤਾਂ ਕਰਦੇ ਨਹੀਂ, ਤੁਹਾਡੀ ਤਾਂ ਪਹਿਲਾਂ ਵਾਲੀ ਦੀ ਕਿਸਮਤ ਇਹੀ ਜਿਹੀ ਹੈ, ਵੀ ਇਹ ਵੀ ਉਸੇ ਘਰ ਉਹਦੀਆਂ ਹੀ ਭੈਣਾਂ ਨੇ ਉਸੇ ਘਰੋਂ, ਵੀ ਖਬਰ ਹੈ ਸਾਡੇ ਪੁੱਤ ਵੀ ਐਂ ਮੁੱਕ ਜਾਣ, ਸਾਡੇ ਪੁੱਤਾਂ ਨੂੰ ਵੀ ਖਾ ਜਾਣਗੀਆਂ ਇਹ ਤਾਂ। ਤਾਂ ਭਾਈ ਹੁਣ ਇਹ ਗੱਲ ਹੋਈ ਤਾਂ ਉਹਨਾਂ ਦੇ ਘਰੇ ਹੋਰ ਵੀ ਕੰਜਰ ਕਲੇਸ਼ ਹੁੰਦਾ ਪੂਰਾ। ਉਹਦੀਆਂ ਭੈਣਾਂ ਹੁਣ ਉਹਨੂੰ ਕੁੱਟਣ ਥਾਈਂ ਜਾਂਦੀਆਂ ਨੇ ਵੀ ਜੇ ਤੂੰ ਕਿਧਰੋਂ ਨਿਕਲਦੀ ਘਰੋਂ ਤਾਂ ਸਾਡਾ ਹੁੰਦਾ। ਹੁਣ ਹੌਲੀ ਹੌਲੀ ਟਾਈਮ ਜਦੋਂ ਲੰਘ ਗਿਆ, ਉਹਦੀ ਧੀ 10 ਸਾਲ ਦੀ ਹੈ, ਫੇਰ ਉਹਦੇ ਵਾਸਤੇ ਮੁੰਡਾ ਦੇਖਦੇ ਨੇ ਉਹ।
ਉਹ ਜਿੰਨਾ ਜ਼ੋਰ ਲਾਉਂਦੀ ਹੈ, ਉਹ ਤੋਂ ਲੱਗਦਾ ਵੀ ਮੈਂ ਨਹੀਂ ਵਿਆਹ ਕਰਾਉਣਾ ਹੁਣ। ਪਰ ਉਹਦੀ ਮਾਂ ਕਹਿੰਦੀ ਉਹਨੂੰ, ਲੋਕ ਉਹਦੀ ਮਾਂ ਨੂੰ ਕਹਿੰਦੇ ਵੀ ਕੀ ਪਤਾ ਕੁੜੀ ਜਿਹੜੀ ਇਹਦੀ ਗੋਦੀ ਹੈ, ਇਸੇ ਦੀ ਕਿਸਮਤ ਖਰਾਬ ਹੋਵੇ, ਵੀ ਤੁਸੀਂ ਹਲੇ ਕੁੜੀ ਨਾ ਇਹਨੂੰ ਦਿਓ, ਵਿਆਹ ਇਹਦਾ ਕਰ ਦਿਓ, ਕੁੜੀ ਨਾ ਤੋਰੋ ਇਹਦੇ ਨਾਲ। ਚਲੋ ਜੀ, ਦਿਮਾਗ 'ਚ ਹੁਣ ਇਹ ਗੱਲ ਵਾੜਤੀ ਲੋਕਾਂ ਨੇ। ਤਾਂ ਹੁਣ ਉਹ ਕਹਿਣ ਲੱਗੇ ਵੀ ਅਸੀਂ ਤੇਰਾ ਵਿਆਹ ਕਰਾਂਗੇ, ਪਰ ਉਹਦੀ ਮਾਂ ਕਹਿੰਦੀ, ਪਰ ਤੇਰੀ ਧੀ ਨੂੰ ਮੈਂ ਪਾਲੂੰਗੀ, ਵੀ ਇਹਨੂੰ ਨਹੀਂ ਮੈਂ ਤੇਰੇ ਨਾਲ ਭੇਜਦੀ। ਚਲੋ ਜੀ, ਲੜਾਈਆਂ ਪੜਾਈਆਂ ਹੁੰਦੀਆਂ ਨੇ, ਵਿਆਹ ਕਰ ਦਿੰਦੇ ਨੇ ਉਹਦਾ। ਉਹ ਵੀ ਮੁੰਡਾ ਇਕੱਲਾ ਹੀ ਹੁੰਦਾ ਹੈ, ਮੇਜਰ ਨਾਂ ਦਾ ਮੁੰਡਾ ਹੁੰਦਾ। ਉਹ ਮੇਜਰ ਵੀ ਕਿਸੇ ਦੇ ਨਾਲ ਹੀ ਸੀਰੀ ਰਲਿਆ ਹੁੰਦਾ। ਤਾਂ ਉਹਦੇ ਘਰੇ ਇੱਕੋ ਹੀ ਕਮਰਾ ਹੁੰਦਾ ਘਰ ਦਾ, ਕਿਉਂ ਇਕੱਲਾ ਜਾਣਾ ਹੁੰਦਾ। ਚਲੋ ਜਦੋਂ ਇਹਦੀ ਧੀ ਨੂੰ ਮਾਂ ਰੱਖ ਲੈਂਦੀ ਹੈ, ਇਹਦਾ ਵਿਆਹ ਹੋ ਜਾਂਦਾ ਹੈ, ਤਾਂ ਇਹਦੇ ਦਿਨ ਫਿਰਨ ਲੱਗ ਜਾਂਦੇ ਨੇ। ਹੁਣ ਦਿਨ ਚੰਗੇ ਹੁੰਦੇ ਨੇ ਤਾਂ ਉਹੀ ਕਮਰੇ ਨੂੰ ਲਿਪ ਪੋਚ ਕੇ ਐਨ ਵਧੀਆ ਬਣਾ ਕੇ ਰੱਖਦੀ ਹੈ। ਮੇਜਰ ਹੈ ਜਿਹੜਾ, ਉਹ ਕੋਈ ਨਸ਼ਾ ਨਹੀਂ ਕਰਦਾ, ਕੰਮ ਬਹੁਤ ਕਰਦਾ, ਉੱਧਰੋਂ ਇਹ ਵੀ ਕੰਮ ਬਹੁਤ ਕਰਦੀ ਹੈ। ਦੋਏ ਜਾਣੇ ਕਮਾਉਂਦੇ ਨੇ, ਪੱਕੀ ਬੈਠਕ ਬਣਾ ਲੈਂਦੇ ਨੇ, ਜਿਹੜਾ ਕੱਚਾ ਕਮਰਾ ਹੁੰਦਾ ਪੱਕਾ ਬਣਾ ਲੈਂਦੇ ਨੇ। ਤਾਂ ਉੱਥੇ ਜਾ ਕੇ ਹੁਣ ਇਹਦੇ ਪਹਿਲਾਂ ਇੱਕ ਪੁੱਤ ਜਨਮ ਲੈਂਦਾ, ਫੇਰ ਇਹਦੇ ਇੱਕ ਧੀ ਜਨਮ ਲੈਂਦੀ ਹੈ, ਦੋ ਬੱਚੇ ਹੋ ਜਾਂਦੇ ਨੇ ਹੁਣ ਚਰਨੋਂ ਦੇ। ਤਾਂ ਉਹੀ ਮਾਂ ਪਿਓ ਹੁਣ ਭੱਜ ਭੱਜ ਜਾਂਦੇ ਨੇ, ਖੁਸ਼ੀ ਹੈ ਵੀ ਸਾਡੀ ਧੀ ਵਸ ਗਈ। ਹੁਣ ਚਰਨੋਂ ਦੇ ਮਨ 'ਚ ਫੇਰ ਇਹ ਡਾਊਟ ਹੋ ਜਾਂਦਾ ਵੀ ਪਤਾ ਨਹੀਂ ਮੈਂ ਉਹ ਕੁੜੀ ਨਹੀਂ ਨਾਲ ਲਿਆਂਦੀ ਆਪਦੀ ਧੀ, ਵੀ ਪਤਾ ਨਹੀਂ ਉਸੇ ਦੀ ਕਿਸਮਤ ਕਰਕੇ ਪਹਿਲਾਂ ਮੈਂ ਐਂ ਹੋ ਗਈ ਦੋ ਥਾਈਂ, ਜਾਣੀ ਉਹਦੇ ਮਨ 'ਚ ਵੀ ਸ਼ੱਕ ਪੈਦਾ ਹੋ ਜਾਂਦੀ ਹੈ ਹੁਣ। ਤਾਂ ਚਲੋ ਜੀ, ਇੱਧਰ ਉਹਦੀ ਧੀ ਪੜ੍ਹ, ਉਹ ਬਹੁਤ ਕਹਿੰਦੀ ਆ ਕੁੜੀ ਵੀ ਮਾਂ ਮੈਨੂੰ ਕੋਲ ਰੱਖ ਲੈ ਤੂੰ, ਵੀ ਉਹਨੂੰ ਵਧੀਆ ਲੱਗਦਾ ਵੀ ਮੇਰਾ ਤਾਂ ਵੀਰਾ ਛੋਟਾ ਜਿਹਾ। ਉਹ ਕਹਿੰਦੀ ਵੀ ਨਾ, ਉਹਦੀ ਨਾਨੀ ਕਹਿੰਦੀ ਆ ਵੀ ਨਾ ਧੀਏ, ਤੈਨੂੰ ਤਾਂ ਮੈਂ ਹੀ ਰੱਖੂੰਗੀ। ਚਲੋ ਜੀ, ਇੰਨੇ ਦੇਖਦੇ ਕਰਦੇ ਚਲੋ ਉਹਨਾਂ ਦਾ ਵਧੀਆ ਟਾਈਮ ਨਿਕਲਦਾ। ਤਾਂ ਹੁਣ ਸਾਰਿਆਂ ਨੂੰ ਖੁਸ਼ੀਆਂ ਨੇ, ਉੱਧਰੋਂ ਉਹਦੀਆਂ ਭੈਣਾਂ ਦਾ ਦੋ ਦਾ ਵਿਆਹ ਹੋ ਜਾਂਦਾ। ਹੁਣ ਕੀ ਹੁੰਦਾ, ਇੱਕ ਦਿਨ ਟੋਕਾ ਕਰਦੇ ਸੀ ਬਾਹਰ, ਮਸ਼ੀਨ 'ਤੇ ਕਣਕ ਕੱਢਦੇ ਸੀ, ਹਾੜੀ ਦਾ ਟਾਈਮ ਸੀ। ਮੇਜਰ ਦੇ ਉੱਥੇ ਮਸ਼ੀਨ ਦੇ ਵਿੱਚ ਆ ਕੇ ਥਰੈਸ਼ਰ 'ਚ ਦੋਵੇਂ ਹੱਥ ਵੱਢੇ ਜਾਂਦੇ ਨੇ। ਫੇਰ ਵਿਚਾਰੀ ਨੂੰ ਓਡਾ ਹੀ ਦੁੱਖ ਹੋਣ ਲੱਗ ਗਿਆ। ਹੁਣ ਸੋਚਦੀ ਐ ਵੀ ਫੇਰ ਮੇਰੇ 'ਤੇ ਤਾਂ ਉਹੀ ਰੱਬਾ ਤੂੰ ਕਰੋਪੀ ਕਰਨ ਲੱਗ ਗਿਆ। ਤਾਂ ਹੁਣ ਉਹਦਾ ਮੁੰਡਾ ਹੋ ਜਾਂਦਾ 15 ਸਾਲ ਦਾ। ਤਾਂ ਜਦੋਂ ਉਹ ਜਾਂਦੀ ਹੈ, ਜਾ ਕੇ ਉਹਨੂੰ ਦੇਖਦੀ ਹੈ ਆਪਦੇ ਘਰ ਵਾਲੇ ਨੂੰ, ਬੁਰਾ ਹਾਲ ਹੁੰਦਾ, ਉਹਦਾ ਇਲਾਜ ਲੂਜ ਉਹ ਜਿਨ੍ਹਾਂ ਨਾਲ ਰਲਿਆ ਹੁੰਦਾ ਉਹ ਕਰਾਉਂਦੇ ਨੇ। ਪਰ ਹੁਣ ਉਹ ਵਿਚਾਰਾ ਦੋਏ ਹੱਥ ਨਹੀਂ ਹੈਗੇ ਜਿਹਦੇ, ਹੁਣ ਉਹ ਤਾਂ ਜਮਾਂ ਹੀ ਨਾ ਵਰਗਾ ਹੋਇਆ ਬੈਠਾ, ਬਸ ਇੱਕ ਬੈਠਾ ਦਿਸਦਾ, ਕੰਮ ਉਹ ਤੋਂ ਕੁਛ ਨਹੀਂ ਹੁੰਦਾ। ਚਲੋ ਜੀ, ਹੁਣ ਉਹ ਆਪਦੇ 15 ਸਾਲ ਦੇ ਪੁੱਤ ਦਾ ਮੰਗਣਾ ਕਰ ਲੈਂਦੀ ਹੈ। ਉਹਨੂੰ ਐਂ ਹੁੰਦਾ, ਹੁਣ ਉਹਦੇ ਮਨ 'ਚ ਫੇਰ ਡਰ ਹੋ ਜਾਂਦਾ ਵੀ ਕਿਤੇ ਇਹਨੂੰ ਵੀ ਨਾ ਕੁਛ ਹੋ ਜੇ ਮੇਰੇ ਘਰ ਵਾਲੇ ਨੂੰ ਜੀ, ਹੁਣ ਇਹਦੇ ਹੱਥ ਵੱਢ ਗਏ, ਮੈਂ ਇਹਦੇ ਬੈਠੇ ਬੈਠੇ ਪੁੱਤ ਵਿਆਹ ਲਾਂ ਆਪਦਾ। ਚੌਥੇ ਥਾਵੇਂ ਜਾ ਕੇ ਸੈੱਟ ਹੁੰਦੀ ਹੈ ਮਾੜੀ ਜੀ। ਹੁਣ ਘਰੇ ਖੁਸ਼ੀਆਂ ਨੇ ਜੀ, ਪੁੱਤ ਦਾ ਵਿਆਹ। ਪਹਿਲਾਂ ਤਾਂ ਉਹ ਕਹਿੰਦੀ ਤੀ ਵੀ ਮੈਂ 15 ਸਾਲ ਦਾ ਮੰਗ ਲਿਆ, ਵੀ ਮੈਂ ਇਹਨੂੰ 18ਵੇਂ 'ਤੇ ਜਾ ਕੇ ਫੇਰ ਵਿਆਹ ਲਊਂਗੀ 18 ਤੋਂ। ਤਾਂ ਹੁਣ ਜਦੋਂ ਉਹਦੇ ਮੇਜਰ ਦੇ ਹੱਥ ਵੱਢੇ ਜਾਂਦੇ ਨੇ, ਉਹ ਸੋਚਦੀ ਆ ਵੀ ਨਹੀਂ, 3 ਸਾਲ ਮੈਂ ਕਿਉਂ ਅਟਕਾਵਾਂ, ਮੈਂ ਤਾਂ ਹੁਣੇ ਹੀ ਵਿਆਹ ਕਰਾਂ। ਚਲੋ ਉਹ ਪੂਰੀਆਂ ਤਿਆਰੀਆਂ ਕਰਦੀ ਹੈ ਵਿਆਹ ਦੀਆਂ। ਵਿਆਹ ਵਾਲਾ ਦਿਨ ਆ ਜਾਂਦਾ ਹੈ। ਵਿਆਹ ਵਾਲਾ ਦਿਨ ਆ ਜਾਂਦਾ ਹੈ, ਘਰੇ ਆਲੇ ਦੁਆਲੇ ਆਂਢਣਾ ਗੁਆਂਢਣਾ ਗੀਤ ਗਾਉਂਦੀਆਂ ਨੇ, ਹਲਵਾਈ ਕੰਮ ਕਰ ਰਿਹਾ, ਮਠਿਆਈਆਂ ਬਣਾ ਰਿਹਾ, ਛਾਇਆ ਮਾਨ ਕਨਾਤਾਂ ਲੱਗੀਆਂ ਹੋਈਆਂ ਨੇ। ਤਾਂ ਮੁੰਡਾ ਆਪਦੇ ਦੋਸਤਾਂ ਦੇ ਨਾਲ ਕਹਿੰਦਾ, ਮਾਂ ਅਸੀਂ ਮਾੜਾ ਜਿਹਾ ਸ਼ਹਿਰ ਜਾ ਆਈਏ। ਉਹ ਕਹਿੰਦੀ, ਨਾ ਪੁੱਤ, ਤੇਰਾ ਤਾਂ ਅੱਜ ਵਿਆਹ ਹੈ, ਤੇਰੀ ਸਾਹੇ ਲੱਤ ਹੈ, ਤੈਂ ਨਹੀਂ ਜਾਣਾ। ਹੁਣ ਬੱਚੇ ਕਿੱਥੇ ਗੱਲ ਮੰਨਦੇ ਨੇ, ਉਹ ਚਾਰ ਦੋਸਤ ਇਕੱਠੇ, ਕਹਿੰਦਾ ਮੈਂ ਕਿਹੜਾ ਇਕੱਲਾ ਜਾਂਦਾ, ਅਸੀਂ ਤਾਂ ਹੁਣੀ ਮੁੜ ਆਉਂਦੇ ਹਾਂ, ਵੀ ਇਹ ਮੇਰੇ ਨਾਲ ਨੇ ਤਿੰਨ ਜਣੇ। ਭਾਈ ਉਹ ਮੋਟਰਸਾਈਕਲਾਂ 'ਤੇ ਵਗ ਗਏ। ਗਏ ਹੋਏ ਤਾਂ ਜਾ ਕੇ ਉਹਨਾਂ ਦਾ ਹੋ ਜਾਂਦਾ ਐਕਸੀਡੈਂਟ। ਐਕਸੀਡੈਂਟ ਦੇ ਵਿੱਚ ਤਿੰਨ ਮੁੰਡਿਆਂ ਦੇ ਤਾਂ ਸੱਟਾਂ ਹੀ ਲੱਗਦੀਆਂ ਨੇ, ਇਹਦੇ ਵਾਲਾ ਮੁੰਡਾ ਮੁੱਕ ਜਾਂਦਾ ਥਾਂ ਥਾਂ 'ਤੇ, ਜਿੱਥੇ ਐਕਸੀਡੈਂਟ ਹੁੰਦਾ ਥਾਂ ਹੀ ਮੁੱਕ ਜਾਂਦਾ। ਤਾਂ ਸੁਨੇਹਾ ਆਉਂਦਾ ਵੀ ਮੁੰਡਿਆਂ ਦਾ ਐਕਸੀਡੈਂਟ ਹੋ ਗਿਆ, ਵੀ ਸੱਟਾਂ ਬਹੁਤ ਲੱਗੀਆਂ, ਵੀ ਤੂੰ ਵੀ ਚੱਲ ਦੇਖ ਲੈ, ਤੈਨੂੰ ਲੈਣ ਆਇਆ। ਤਾਂ ਉਹਦਾ ਤਾਂ ਪਹਿਲਾਂ ਹੀ ਮੱਥਾ ਠਰਕਦਾ ਹੁੰਦਾ, ਉਹ ਉੱਚੀ ਉੱਚੀ ਵੈਣ ਪਾਉਣ ਲੱਗ ਗਈ, ਕਹਿੰਦੀ ਤੁਸੀਂ ਦੱਸੋ ਨਾ ਦੱਸੋ, ਮੇਰਾ ਤਾਂ ਮੁੰਡਾ ਮਰ ਗਿਆ। ਉਹ ਕਹਿੰਦੇ ਐਂ ਕਿਉਂ ਬੋਲਦੀ ਐ, ਵੀ ਤੂੰ ਮੁੰਡਿਆਂ ਦੇ ਤਾਂ ਸੱਟਾਂ ਲੱਗੀਆਂ ਨੇ, ਵੀ ਆਹ ਦੇਖ ਇਹ ਦੱਸਦਾ ਮੁੰਡਾ। ਉਹ ਕਹਿੰਦਾ ਵੀ ਹਾਂ, ਉਹਦਾ ਦਿਓਰ ਲੱਗਦਾ ਹੁੰਦਾ, ਕਹਿੰਦਾ ਹਾਂ ਭਾਬੀ ਸੱਟਾਂ ਹੀ ਲੱਗੀਆਂ ਨੇ, ਵੀ ਮੈਂ ਤੈਨੂੰ ਬੁਲਾਉਣ ਆਇਆ, ਤੁਹਾਨੂੰ ਸਾਰਿਆਂ ਨੂੰ ਲੈਣ ਆਇਆ। ਚਲੋ ਵਗ ਜਾਂਦੀ ਹੈ, ਜਾ ਕੇ ਜਦੋਂ ਦੇਖਦੀ ਹੈ ਤਾਂ ਇੱਕ ਮੁੰਡਾ ਚਿੱਟੇ ਚਾਦਰੇ ਦੇ ਨਾਲ ਲਪੇਟਿਆ ਪਿਆ ਹੁੰਦਾ।
ਉੱਥੇ ਉਹਨੂੰ ਪਹਿਲਾਂ ਹੀ ਹੋ ਜਾਂਦਾ ਕੁਛ ਵੀ ਇਹ ਤਾਂ ਮੇਰਾ ਮੁੰਡਾ ਹੈ। ਉੱਥੇ ਹੀ ਦੌਰਾ ਪੈ ਕੇ ਡਿੱਗ ਪੈਂਦੀ ਹੈ। ਚਲੋ ਡਾਕਟਰ ਦੇ ਹੁੰਦੇ ਨੇ ਹਸਪਤਾਲ 'ਚ ਉਹ, ਉੱਥੇ ਉਹਨੂੰ ਦਿੱਤੀ ਜਾਂਦੀ ਹੈ ਮੈਡੀਸਿਨ ਵਗੈਰਾ। ਜਦੋਂ ਉਹਨੂੰ ਸੁਰਤ ਆਉਂਦੀ ਹੈ ਤਾਂ ਫੇਰ ਉੱਠ ਕੇ ਉਵੇਂ ਹੀ ਕੀਰਨੇ ਪਾਉਂਦੀ ਉੱਧਰ ਨੂੰ ਭੱਜਦੀ ਹੈ ਵੀ ਮੈਨੂੰ ਮੇਰਾ ਮੁੰਡਾ ਦੇ ਦਿਓ। ਸਾਰੇ ਪਹਿਲਾਂ ਤਾਂ ਉਹਨੂੰ ਕਹਿੰਦੇ ਨੇ ਵੀ ਨਹੀਂ, ਤੇਰੇ ਮੁੰਡਾ ਤਾਂ ਠੀਕ ਠਾਕ ਆ, ਉਹਦੇ ਤਾਂ ਸੱਟਾਂ ਲੱਗੀਆਂ। ਕਹਿੰਦੀ ਮੈਂ ਤਾਂ ਨਹੀਂ ਮੰਨਦੀ, ਮੇਰੇ ਤਾਂ ਮੁੰਡਾ ਹੈ ਨਹੀਂ ਗਾ। ਚਲੋ ਜੀ, ਹੈ ਹੀ ਨਹੀਂ ਸੀ ਜਦੋਂ ਫਿਰ ਕਹਿੰਦੇ ਵੀ ਹੁਣ ਇਹਨੂੰ ਦੱਸਣਾ ਤਾਂ ਪੈਣਾ ਹੀ ਹੈ। ਵਿਆਹ ਦਾ ਸਾਰਾ ਕੁਝ ਵਿੱਚ ਹੀ ਰਹਿ ਜਾਂਦਾ। ਮੁੰਡੇ ਨੂੰ ਲਿਆਉਂਦੇ ਨੇ, ਦਾਹ ਸੰਸਕਾਰ ਕਰਦੇ ਨੇ। ਹੁਣ ਉਹ ਮੈਂਟਲ ਬਿਲਕੁਲ ਹੀ ਦਿਮਾਗ ਤੋਂ ਹਿੱਲ ਜਾਂਦੀ ਹੈ। ਉਹਦਾ ਜਿਹੜਾ ਮੈਂਟਲੀ ਸੰਤੁਲਨ ਹੈ ਉਹ ਵਿਗੜ ਜਾਂਦਾ ਬਿਲਕੁਲ ਹੀ। ਤਾਂ ਉਹਨੂੰ ਕੋਈ ਸੁਰਤ ਨਹੀਂ ਵੀ ਮੈਂ ਖਾ ਲਿਆ ਨਾ ਰੋਟੀ ਪਾਣੀ ਖਾ ਪੀ ਲਿਆ। ਉਹਨੂੰ ਕੋਈ ਕੱਪੜਿਆਂ ਦੀ ਸੁਰਤ ਨਹੀਂ। ਮੇਜਰ ਦੇ ਵਿਚਾਰੇ ਦੇ ਹੱਥ ਨਹੀਂ ਹੈਗੇ। ਹੁਣ ਉਹਦੀ ਧੀ ਉਹਨੂੰ ਇਕੱਲੀ ਸਾਂਭ ਨਹੀਂ ਸਕਦੀ, ਤਾਂ ਆਂਢਣਾ ਗੁਆਂਢਣਾ ਉਹਨੂੰ ਰਲ ਕੇ ਸਾਂਭਦੀਆਂ ਨੇ। ਅੰਤ ਨੂੰ ਕੀ ਹੁੰਦਾ, ਉਹ ਇੰਨੀ ਪਾਗਲ ਹੋ ਜਾਂਦੀ ਹੈ ਕਿ ਉਹਦੀ ਮੌਤ ਹੋ ਜਾਂਦੀ ਹੈ। ਉਹ ਸਿਹਰਾ ਚੱਕੀ ਫਿਰੀ ਜਾਂਦੀ ਹੈ ਮੁੰਡੇ ਦਾ। ਹਰੇਕ ਨੂੰ ਕਹਿੰਦੀ ਹੈ ਵੀ ਮੇਰਾ ਮੁੰਡਾ ਨਹੀਂ ਆਉਂਦਾ ਇੱਧਰੋਂ, ਲੈ ਅਸੀਂ ਤਾਂ ਬਰਾਤ ਚੜ੍ਹਾਉਣੀ ਤੀ, ਸਾਡੇ ਤਾਂ ਜੰਨ ਜਾਣ ਵਾਲੀ ਹੈ, ਲੈ ਮੈਂ ਸਿਹਰਾ ਚੱਕੀ ਫਿਰਦੀ ਹਾਂ। ਇੰਨਾ ਦਿਮਾਗ ਹਿੱਲ ਜਾਂਦਾ ਉਹਦਾ। ਜੇ ਕਿਸੇ ਦੇ ਵਿਆਹ ਹੁੰਦਾ ਤਾਂ ਉੱਥੇ ਜਾ ਕੇ ਕਹਿ ਦਿੰਦੀ, ਨਾ ਨਾ ਵਿਆਹ ਨਾ ਕਰਿਓ, ਮੁੰਡੇ ਦੀ ਤਾਂ ਮੌਤ ਹੋ ਜਾਂਦੀ ਹੁੰਦੀ ਹੈ, ਵਿਆਹ ਨਾ ਕਰਿਓ, ਮੁੰਡਾ ਮਰ ਜਾਂਦਾ, ਵਿਆਹ ਧਰੇ ਤੋਂ ਮੁੰਡਾ ਮਰ ਜਾਂਦਾ। ਲੋਕ ਹੁਣ ਐ ਵਿੱਚ ਬੁਰਾ ਮੰਨਦੇ ਨੇ, ਫੇਰ ਭਾਈ ਉਹਨੂੰ ਘਰੇ ਬੰਨ੍ਹ ਕੇ ਰੱਖਦੇ ਨੇ, ਪਰ ਅੰਤਮ ਨੂੰ ਵਿਚਾਰੀ ਦਾ ਬੁਰੇ ਹਾਲੀ ਮੌਤ ਹੋ ਜਾਂਦੀ ਹੈ ਉਹਦੀ। ਦੇਖੋ ਤੁਸੀਂ ਕਿਸਮਤ ਕਿਵੇਂ ਕਰਦੀ ਹੈ। ਤਾਂ ਲੋਕ ਕਹਿੰਦੇ ਨੇ ਇਹ ਤਾਂ ਬੰਦੇ ਖਾਣੀ ਹੈ, ਚਾਰ ਵਿਆਹ ਹੋਏ ਚਾਰੇ ਮੁੱਕ ਗਏ। ਕਰਮਾਂ 'ਚ ਜਿਹੜਾ ਲਿਖਿਆ ਭਾਈ ਆਪੇ ਬੰਦੇ ਖਾਣੀ ਹੈ। ਹੁਣ ਉਹਨੂੰ ਕਿਹੜਾ ਵਿਚਾਰੀ ਨੂੰ ਚਾਅ ਤੀ, ਉਹਦਾ ਕਿਹੜਾ ਜੀਅ ਨਹੀਂ ਕਰਦਾ ਹੁੰਦਾ ਵੀ ਹਰੇਕ ਦਾ ਹੀ ਕਰਦਾ ਵੀ ਮੈਂ ਆਪਦੇ ਘਰੇ ਬਸਾਂ ਰਸਾਂ, ਮੇਰਾ ਪਰਿਵਾਰ ਹੋਵੇ, ਇਹਨਾਂ ਦੇ ਵਿਆਹ ਕਰੀਏ ਧੀਆਂ ਪੁੱਤਾਂ ਦੇ। ਸੋ ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ, ਜ਼ਰੂਰ ਕਮੈਂਟਾਂ 'ਚ ਦੱਸਿਓ। ਮਿਲਦੇ ਹਾਂ ਫਿਰ ਕਿਸੇ ਹੋਰ ਕਹਾਣੀ ਨਾਲ। ਧੰਨਵਾਦ ਜੀ।